ਲਓ ਹਾਂਜੀ ਦੋਸਤੋ, ਗੁੱਡ ਮਾਰਨਿੰਗ। ਤੇ ਆਪਾਂ ਪਹੁੰਚ ਗਏ ਹਾਂ ਘਰ। ਐਸ਼ ਹੋ ਗਈ ਆ ਠੀਕ ਆਪਣੀ, ਹੈ ਨਾ? ਐਸ਼ ਅਸੀਂ ਆਏ ਆ 7 ਦਿਨਾਂ ਬਾਅਦ ਹਸਪੀਟਲ ਦੇ ਵਿੱਚੋਂ ਤੇ ਰਾਤ ਹੀ ਮੁੜੇ ਆ, ਤੇ ਬਾਕੀ ਪਰਮਾਤਮਾ ਦੀ ਕਿਰਪਾ ਨਾਲ ਠੀਕ ਆ। ਸੋ ਅੱਜ ਸਵੇਰੇ ਸਵੇਰੇ ਬਾਬਾ ਜੀ ਆਏ ਆ, ਰੋਂਦੇ ਰੋਂਦੇ ਹੋਏ ਘਰੇ ਆਏ ਆ। ਬਾਬਾ, ਤੈਨੂੰ ਕੋਈ ਘਰ ਦੱਸਿਆ ਮੇਰਾ ਕਿ ਵੈਸੇ ਹੀ ਆ ਗਏ ਤੁਸੀਂ ਅੱਜ?
ਨਹੀਂ ਜੀ, ਮੈਂ ਤਾਂ ਮੰਗਦਾ ਮੰਗਦਾ ਹੀ ਤੁਰਿਆ।
ਵੈਸੇ ਆ ਗਏ। ਠੰਡ ਕਿੰਨੀ ਆ ਤੇ ਬਾਪੂ ਦੇ ਪੈਰਾਂ 'ਚ ਚੱਪਲਾਂ ਪਾਈਆਂ ਹੋਈਆਂ ਨੇ।
ਮੰਗਦਾ ਮੰਗਦਾ ਹੀ ਤੁਰਿਆ ਜੀ ਬਸ।
ਤੁਸੀਂ ਰੋ ਕਾਹਤੋਂ ਰਹੇ ਆ? ਰੋ ਨਾ ਨਾ, ਰੋਣ ਵਾਲੀ ਕਿਹੜੀ ਗੱਲ ਆ, ਕੋਈ ਨਹੀਂ, ਆਉਂਦਾ ਹੀ ਰਹਿੰਦਾ ਟਾਈਮ ਚੰਗਾ ਮਾੜਾ, ਕੋਈ ਚੱਕਰ ਨਹੀਂ। ਤੇ ਬਾਬੇ ਦੀ ਕੁੜੀ ਸੀਗੀ, ਕਹਿੰਦਾ ਠੰਡ ਲੱਗ ਗਈ, ਉਹਨਾਂ ਦੀ ਡੈਥ ਹੋ ਗਈ ਸੀ। ਫਾਟਕਾਂ ਤੇ ਰਹਿੰਦੇ, ਘਰ ਬਾਰ ਵੀ ਹੈ ਨਹੀਂ। ਸੋ ਕਹਿੰਦੇ ਪੈਰਾਂ ਤੋਂ ਵੀ ਮੈਂ ਚੱਪਲਾਂ ਹੀ ਆ। ਮਾਮਾ ਬੂਟ ਲੈ ਕੇ ਆਇਆ ਇਹਨਾਂ ਵਾਸਤੇ।
ਪਾ ਲਾ ਮੇਚ ਉਹਦੇ ਵੇਖ ਤੇ ਮੇਚ ਤੇ ਪੈਰਾਂ 'ਚ ਪਾ ਕੇ ਵੇਖ, ਆ ਜੂ ਸ਼ਾਇਦ।
ਪੈਰ 'ਚ ਪਾਓ, ਪੈਰਾਂ 'ਚ ਪਾਓ, ਪੈਰਾਂ 'ਚ, ਪੈਰਾਂ 'ਚ। ਹਾਂ, ਚੱਪਲਾਂ ਮੈਨੂੰ ਦੇ ਜਾ ਦੇਂਗੇ, ਲੈ ਕੇ ਜਾਣੀਆਂ?
ਚੱਪਲਾਂ ਲੈ ਜੂੰਗਾ ਜੀ, ਕੋਈ ਨੀ।
ਘਰੇ ਦਿਨੇ ਪਾ ਲੂਗਾ।
ਲੈ ਕੇ ਜਾਉਂਗੇ?
ਹਾਂ, ਤੇ ਦਿਨੇ ਪਾ ਦੂੰਗਾ ਜੀ, ਕੋਈ ਨਹੀਂ।
ਮੈਂ ਰੱਖ ਚੱਪਲਾਂ, ਮੈਂ ਰੱਖ ਲੈਣਾ, ਮੈਂ ਕਹਿੰਦਾ ਹੈ।
ਚਲੋ ਵੀ ਜਾ।
ਹਾਂ, ਹੁਣ ਇਹ ਸਿੱਟਣੇ ਨਹੀਂ, ਨਰਮ ਆ।
ਖੁੱਲੇ ਆ ਹਨਾ?
ਨਹੀਂ, ਪਾ ਲਓ, ਪਾ ਲਓ
ਹਾਂ,
ਉਹ ਖੁੱਲੇ ਆ, ਚੱਲ ਕੋਈ ਨਹੀਂ ਹਨਾ।
ਦੋਨੇ ਪੈਰਾਂ 'ਚ ਪਾ ਹੀ ਲਓ ਦੋਨੇ, ਕੋਈ ਨਹੀਂ।
ਚਲੋ ਕੋਈ ਨਹੀਂ ਬੀਬੀ।
ਹਾਂ ਹਾਂ
ਹਾਂ, ਕੋਈ ਨਹੀਂ, ਚਲੋ।
ਦੂਜਾ ਪੈਰ ਹੀ ਪਾ ਲਓ, ਦੂਜਾ ਹੀ ਪਾਓ, ਦੂਜਾ ਹੀ ਪਾਓ ਪੈਰ।
ਹਾਂ, ਪੈਰਾਂ ਪਾ ਲਾ। ਖੁੱਲੇ ਕੀ ਕਹਿੰਦੇ ਹਨਾ, ਪੈਰ ਤਾਂ ਗਰਮ ਹੋਊ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੋਈ ਨਹੀਂ ਬੀਬੀ, ਚਲੋ ਜਰਾਬਾਂ ਪਾ ਲੂੰਗਾ ਨਾਲ।
ਹਾਂ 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 ਹਾਂ।
ਹਾਂ, ਕੋਟੀ ਕਾਟੀ ਕੋਈ ਹੁਣ ਵਿਚਾਰੇ ਨੂੰ।
ਉੱਤੇ ਪਾਉਣ ਨੂੰ ਲੈਣਾ ਕੁਛ?
ਹਾਂ, ਦੇ ਦਿਓ ਜੀ ਕੁਛ। ਚਲੋ ਥੋੜਾ ਘਣਾ ਕੋਈ ਮਦਦ ਦੇ ਦਿਓ ਜਿੰਨੀ ਕੁ ਹੋਈ।
ਚਲੋ ਫਿਰ। ਕਿੱਥੇ ਰਹਿੰਦੇ? ਕਿਤੇ ਫਾਟਕਾਂ ਤੇ ਰਹਿੰਦੇ ਹੋ?
ਹਾਂ, ਫਾਟਕਾਂ ਤੇ।
ਜੇ ਮੈਂ ਤੇਰੇ ਕੋਲੇ ਆਵਾਂ ਨਾ, ਮੈਨੂੰ ਤੂੰ ਲੱਭੇ ਨਾ ਕਿਤੇ। ਪੱਕੀ ਗੱਲ, ਫਾਟਕਾਂ ਤੇ ਰਹਿਣਾ ਤੂੰ? ਮੈਂ ਆਉਂਗਾ ਤੇਰੇ ਕੋਲ ਪੱਕਾ, ਠੀਕ ਆ?
ਹਾਂ ਹਾਂ, ਆ ਜਾਓ ਜੀ, ਆ ਜਾਓ, ਆ ਜਾਓ।
ਹੂੰ।
ਭਲਾ ਅੱਜ ਹੀ ਗੇੜਾ ਮਾਰ ਲਿਓ, ਅੱਜ ਹੀ ਆ ਜਾਓ।
ਕੀ ਕੀ ਨਾਂ? ਨਹੀਂ, ਅੱਜ ਮੈਂ ਥੋੜਾ ਬਿਜ਼ੀ ਆ। ਕੀ ਕੁਲਦੀਪ ਨਾਂ ਦੱਸਿਆ ਸੀ ਤੁਸੀਂ?
ਹਾਂ, ਕੁਲਦੀਪ, ਹਾਂ ਜੀ।
ਕੁਲਦੀਪ ਨਾਂ ਤੁਹਾਡਾ ਹਨਾ? ਬੱਚੀਆਂ ਕਿੰਨੀਆਂ ਤੁਹਾਡੀਆਂ? ਦੋ?
ਹਾਂ, ਚਾਰ ਆ ਜੀ।
ਚਾਰ ਬੱਚੀਆਂ, ਇੱਕ ਦੀ ਡੈਥ ਹੋ ਗਈ।
ਇੱਕ ਦੀ ਡੈੱਥ ਹੋਈ, ਦੂਜੀਆਂ ਛੋਟੀਆਂ ਉਹਨਾਂ ਤੋਂ।
ਠੀਕ ਹੈ, ਠੀਕ। ਅੱਛਾ ਅੱਛਾ, ਠੀਕ।
ਕੱਲ੍ਹ ਨੂੰ ਆ ਜਾਓ ਭਲਾ, ਕੱਲ੍ਹ ਨੂੰ ਆ ਜਾਓ।
ਹਾਂ, ਕੋਈ ਨਹੀਂ। ਫਾਟਕਾਂ ਦੀ ਜੇ ਕੁਲਦੀਪ ਨਾਂ ਪੁੱਛਾਂ ਤੂੰ ਪਤਾ ਲੱਗ ਦੱਸ ਦੇਣਗੇ ਸਾਰਾ ਬੰਦਾ ਹੈਗਾ।
ਹਾਂ ਜੀ, ਹਾਂ, ਉੱਥੇ ਜਦੋਂ ਮਰਜ਼ੀ ਆ ਜਾਓ, ਉੱਥੇ ਮੈਂ ਉੱਥੇ ਕਮਰੇ 'ਚ ਬੈਠਾ ਹੁੰਦਾ।
ਪਿੰਡ ਤੇਰਾ ਮਹਿਣਾ ਸੀ ਹਨਾ?
ਹਾਂ ਜੀ, ਉੱਥੇ ਆ ਜਦੋਂ ਮਰਜ਼ੀ ਆ ਜਾਓ ਤੜਕੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ, ਠੀਕ ਆ। ਐਸ਼ ਕਿਵੇਂ ਆ? ਲਓ ਪਹਿਲਾਂ ਐਸ਼ ਨੂੰ ਮਿਲੋ। ਐਸ਼, ਤੇਰਾ ਫਿਕਰ ਸਾਰੇ ਜਾਣੇ ਕਰੀ ਜਾਂਦੇ ਬਹੁਤ ਪੁੱਤ। ਹੈਲੋ ਕਰ ਦੋ ਸਾਰਿਆਂ ਨੂੰ। ਕਿੱਥੇ ਚੱਲੇ ਆ? ਕਿੱਥੇ ਚੱਲੇ ਆ? ਫੜ ਲੈ ਮੁੰਡਾ, ਕਿੱਥੇ ਚੱਲੇ ਆ? ਹੈ ਲੀੜੇ ਪਾ ਕੇ ਰੱਖਿਆ ਕਰੋ, ਲੀੜਾ ਲੀੜਾ ਉੱਤੇ ਲੈ ਲਿਆ ਕਰੋ, ਠੰਡ ਬਹੁਤ ਆ। ਅੱਗੇ ਕਿੰਨਾ ਨੁਕਸਾਨ ਹੋਇਆ ਤੁਹਾਡਾ ਵੇਖ ਲਓ।
ਕੱਲ੍ਹ ਨੂੰ ਜਦੋਂ ਮਰਜ਼ੀ ਤੜਕੇ ਆ ਜਾਓ ਤੁਸੀਂ, ਜਦੋਂ ਵੀ ਨਾਲੇ
ਮੈਂ ਕੋਈ ਨਹੀਂ ਆਉਂਗਾ ਤੁਹਾਡੇ ਕੋਲੇ, ਕੋਈ ਨਹੀਂ। ਹਾਂ ਹਾਂ ਹਾਂ, ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ। ਚਾਹ ਚੂਹ ਤਾਂ ਨਹੀਂ ਪੀਣੀ?
ਚਾਹ ਪੀ ਕੇ ਆਏ ਆ ਫਿਰ।
ਚਾਹ ਪੀ ਕੇ ਆਏ ਆ?
ਹਾਂ, ਨਾਲੇ ਰੋਟੀ।
ਠੀਕ ਆ, ਠੀਕ ਆ। ਉੱਤੇ ਲਾ ਲਓ ਤੁਸੀਂ ਨਾ ਠੰਡ ਲਵਾ ਲਓ, ਜੋ ਪਿੱਛੇ ਹੋਣਾ ਸੀ ਉਹ ਤਾਂ ਹੋ ਗਿਆ ਹਨਾ।
ਚਲੋ ਕੋਈ ਨਹੀਂ।
ਹਾਂ, ਤੁਸੀਂ ਰੱਖੋ ਬਚਾਅ ਆਪਦਾ। ਲਓ ਤੁਹਾਨੂੰ ਇੱਕ ਹੋਰ ਬੰਦੇ ਨੂੰ ਮਿਲਾਉਣੇ ਆ ਆਪਾਂ ਇੱਥੇ। ਆਓ ਵੇ ਖੜਾ ਸਾਡਾ ਭਲਵਾਨ, ਇੱਕ ਭਲਵਾਨ ਸਾਡਾ ਆ। ਤੇ ਤੂੰ ਟੋਪੀ ਤੂੰ ਕਿੱਥੇ ਲਾਇਆ ਆ? ਕਿੱਥੇ ਲਾਇਆ ਟੋਪੀ ਤੂੰ? ਜਾ ਜਾ ਜਾ, ਭੱਜ ਭੱਜ। ਮੰਮਾ ਟੋਪੀ ਦਿਓ ਇਹਦੇ।
ਫਿਰ ਉੱਥੇ ਕਾਹਤੋਂ ਸੱਟ
ਆ ਗਏ।
ਤੂੰ ਕੋਟੀ ਨਹੀਂ ਉਹਨਾਂ ਦੀ ਕੋਟੀ ਕਾਟੀ ਤਾਂ ਲੱਭੀ ਨਹੀਂ, ਜਾਂ ਫਿਰ ਉੱਥੇ ਪਈ ਹੋਣੀ ਭਾਲ ਭੁੱਲ ਕੇ ਹਨਾ।
ਜਾ ਜਾ, ਭੱਜ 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 ਭੱਜ। ਲਓ ਉਧਰ ਬੇਬੇ। ਠੀਕ ਆ, ਹੁਣ ਲਾ ਨਾ ਦੇਈਂ, ਹੁਣ ਲਾ ਪੈ ਲਾ ਕੇ ਰੱਖੀ ਚੰਗਾ।
ਨਹੀਂ ਜੀ, ਲਾ ਕੇ ਲੈ।
ਠੀਕ ਆ, ਹੁਣ ਨਾ ਲਾਈ। ਹਾਂ ਸਵੇਰੇ ਹੈ ਆ ਲਫਾਫਾ ਦੇ ਦੇ, ਆ ਗਿਆ ਚੱਪਲਾਂ, ਉਹ ਲਫਾਫੇ ਚ ਪਾ ਦੇ ਚੱਪਲਾਂ ਬਾਬੇ ਦੀਆਂ।
ਲਫਾਫਾ ਦੂਜੇ ਵਾਸਤੇ ਚੱਪਲਾਂ ਨੂੰ ਲਫਾਫਾ ਦੇ ਦੇ, ਪਾ ਲੂਗਾ। ਲਫਾਫਾ ਹੋਰ ਲਿਆਉਣਾ ਇਹਨਾਂ ਤੋਂ ਮਿਲਣਾ ਨੀ। ਪੈਸੇ ਦੇ ਦਿੰਦਾ ਨੀ।
ਤੁਸੀਂ ਲਿਆ ਦਿਓ ਅੰਦਰੋਂ, ਕੋਈ ਨਹੀਂ, ਦੇ ਦਿਓ। ਲਓ ਹੁਣ ਤੁਹਾਨੂੰ ਮਿਲਾਉਣੇ ਆ ਪ੍ਰੀਤੋ ਨੂੰ। ਲਓ ਵੀ ਦੋਸਤੋ, ਤੇ ਪ੍ਰੀਤੋ ਨੂੰ ਮਿਲੋ।
ਅੱਛਾ ਬਹਿ ਜਾ ਉੱਥੇ।
ਪੈਸੇ ਦੇ ਦੇ।
ਜਸ ਨੂੰ ਕਾਰਟੂਨ ਲਾ ਦੋ।
ਲਾ ਦੇਣਾ ਆ ਵੇਖ ਸਾਡਾ ਕੀ ਕਹਿੰਦੇ ਹੁੰਦੇ ਆ, ਕੀ ਬਣਿਆ ਫਿਰਦਾ ਸੈਂਟਾ ਹੈ, ਸੈਂਟਾ ਕਲੌਟ, ਕਲੌਟ ਹੀ ਬੋਲਦੇ, ਕਲੋਜ਼ ਬੋਲਦੇ, ਕੀ ਮੈਨੂੰ ਤਾਂ ਨਾਮ ਨਹੀਂ ਪਤਾ ਉਹਦਾ। ਹਾਂ ਚੱਲ ਆ ਮੈਂ ਲਾ ਦਿੰਨਾ, ਲਾ ਦਿੰਨਾ, ਲਾ ਦੇਣਾ।
ਲਾ ਕੇ ਦਿੰਦਾ ਕਾਟੂ।
ਕਾਰਟੂਨ ਦੇਖਣੇ ਆ।
ਕਾਟੂ ਲਾ ਕੇ ਦਿੰਦਾ।
ਇਹਨੂੰ ਭੂਰੇ ਜਿਹੇ ਲਪੇਟ ਕੇ ਬਾਦੇ ਉੱਥੇ।
ਦੇਖ ਆ ਵੇਖ ਦਾਦੂ।
ਬਾਬੇ ਨੂੰ ਪੈਸੇ ਦੇਣੇ।
ਲਓ ਜੀ, ਮੈਂ ਲਿਆ ਕੇ ਦੇਣਾ ਦੂਜਾ ਫੋਨ। ਚੰਗਾ, ਇੱਥੇ ਬਹਿ ਜਾਓ ਦਾਦੂ ਕੋਲੇ, ਦਾਦੂ ਕੋਲੇ ਬਹਿ ਜਾਓ, ਦੂਜਾ ਫੋਨ ਲਿਆ ਕੇ ਦੇਣਾ ਮੈਂ ਤੁਹਾਨੂੰ। ਠੀਕ ਆ।
ਜੱਸੀ ਕੌਣ ਆਇਆ ਸੀਗਾ?
ਆਇਆ ਹੋਇਆ ਬਾਬਾ, ਧਿਆਨ ਰੱਖਿਓ ਬਾਬਾ, ਇਹ ਨਾ ਹੋਵੇ ਤੁਸੀਂ ਪੈਗ ਲਾ ਲੂੰ ਅੱਜ ਸ਼ਾਮ ਨੂੰ, ਠੰਡ ਜੀ ਹੈ ਨਾ। ਬਾਕੀ ਗੱਲ ਆ।
ਮੈਂ ਤਾਂ ਕੁਝ ਨਹੀਂ ਖਾਂਦਾ ਜੀ, ਮੈਂ ਤਾਂ ਰੋਟੀ ਤੋਂ ਨਹੀਂ ਖਾਂਦਾ ਜੀ ਮੈਂ ਤਾਂ।
ਠੀਕ ਆ, ਠੀਕ ਆ, ਠੀਕ ਆ, ਠੀਕ।
ਜੀ ਕਾਕੀ ਦਾ ਜੀ।
ਨਹੀਂ ਨਹੀਂ ਨਹੀਂ, ਕੋਈ ਨਹੀਂ, ਉਹ ਤਾਂ ਮੈਂ ਤੁਹਾਨੂੰ ਵੈਸੇ ਕਹੀ ਜਾਣਾ, ਤੁਹਾਨੂੰ ਵੈਸੇ ਕਹੀ ਜਾਣਾ।
ਨਹੀਂ ਜੀ,
ਮੈਂ ਆਉਂਗਾ ਤੁਹਾਡੇ ਕੋਲੇ, ਕੋਈ ਨਹੀਂ। ਚੰਗਾ, ਮੈਂ ਮਾਰੂੰਗਾ ਗੇੜਾ ਤੇ
ਕੋਈ ਨਹੀਂ, ਕੱਲ੍ਹ ਨੂੰ ਆ ਜਾਓ ਜੀ। ਨਾਲੇ ਜੇ ਕੋਈ ਰਾਸ਼ਨ ਪਾਣੀ ਦਾ ਕੋਈ ਹੋਰ ਮਾੜੀ ਮੋਟੀ ਮਦਦ ਹੋਈ, ਉਹ ਵੀ ਕਰ ਲਿਓ ਕੋਈ।
ਮੈਂ ਜ਼ਰੂਰ ਆਉਂਗਾ, ਤੁਹਾਨੂੰ ਕਿਹਾ ਨਾ। ਤੁਸੀਂ ਕੋਈ ਨਹੀਂ, ਆ ਲਿਫਾਫੇ 'ਚ ਪਾ ਲਓ ਚੱਪਲਾਂ। ਠੀਕ ਆ,
ਹੋ ਸਕਿਆ ਤਾਂ ਹੋਰ ਵੀ ਕੋਈ ਰਾਸ਼ਨ ਪਾਣੀ ਦਾ ਕੋਈ ਨਹੀਂ, ਕੋਈ ਆਟੇ ਪਾਣੀ ਦਾ ਕੋਈ ਕਰ ਲਿਓ ਕੋਈ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਮੈਂ ਵੇਖ ਕੇ ਆਉਂਗਾ ਤੁਹਾਡਾ ਤੁਸੀਂ ਕਿੱਥੇ ਰਹਿੰਦੇ ਹੋ। ਚੰਗਾ, ਠੀਕ ਆ, ਠੀਕ ਆ, ਚਲੋ ਠੀਕ ਆ ਫਿਰ, ਓਕੇ। ਲਓ ਵੀ ਬਾਬਾ ਵਿਚਾਰਾ ਆਪਣੇ ਘਰੇ ਆਇਆ ਸੀਗਾ ਬਿਨਾਂ। ਲਓ ਵੀ ਦੋਸਤੋ, ਬਾਬਾ ਆਇਆ ਸੀ ਵਿਚਾਰਾ, ਪੈਰਾਂ ਦੇ ਵਿੱਚ ਵੀ ਚੱਪਲਾਂ ਸੀ, ਇਕੱਠਾ ਹੋਈ ਜਾਂਦੇ, ਠੰਡ ਲੱਗੀ ਜਾਂਦੀ ਸੀ ਤੇ ਉੱਤੇ ਵੀ ਕੁਛ ਨਹੀਂ ਲਿਆ ਹੋਇਆ ਸੀਗਾ। ਸੋ ਰੋਂਦਾ ਰੋਂਦਾ ਘਰੇ ਵੜਿਆ। ਫਿਰ ਬਾਬੇ ਨੂੰ ਪੁੱਛਿਆ, ਮੈਂ ਕਿਹਾ ਬਾਬਾ ਤੈਨੂੰ ਕਿਸੇ ਨੇ ਘਰ ਦੱਸਿਆ ਵੀ ਜੱਸ ਕੇ ਘਰੇ ਜਾਓ ਤੁਸੀਂ? ਤੇ ਬਾਬਾ ਕਹਿੰਦਾ ਨਹੀਂ, ਮੈਂ ਤਾਂ ਕੁਦਰਤੀ ਆ ਗਿਆ। ਤੇ ਚਲੋ ਔਖਾ ਬਹੁਤ ਆ ਵੈਸੇ, ਠੰਡ ਹੈਗੀ ਆ ਨਾ। ਦੱਸਦੇ ਆ, ਕਹਿੰਦੇ ਮੇਰੀ ਬੇਟੀ ਸੀਗੀ, ਚਾਰ ਬੇਟੀਆਂ ਨੇ, ਵਿੱਚੋਂ ਇੱਕ ਮਰ ਗਈ ਆ, ਇਲਾਜ ਨਹੀਂ ਕਰਾਇਆ ਗਿਆ, ਫਾਟਕਾਂ ਉੱਤੇ ਮੈਂ ਰਹਿਣਾ। ਸੋ ਬਾਬਾ ਚਲੋ ਕੋਈ ਗੱਲ ਨਹੀਂ ਹੈ ਨਾ।
ਔਖਾ ਬਹੁਤ ਹੋ ਜਾਂਦਾ ਬੱਚਿਆਂ ਦਾ। ਸਾਨੂੰ ਪਤਾ ਵੀ ਐਸ਼ ਨੂੰ ਅਸੀਂ ਕਿੱਦਾਂ ਕਿੱਦਾਂ ਸਾਡੇ ਤੇ ਕੀ ਜੋ ਟਾਈਮ ਚੱਲਿਆ ਸੀ, ਸਾਨੂੰ ਪਤਾ ਕਿ ਤੰਗ ਤੁਹਾਡੇ ਲਈ ਵਲੌਗ ਨਹੀਂ ਆਏ, ਇੰਨੇ ਦਿਨ ਹੋ ਗਏ, ਵਲੌਗ ਵੀ ਤਾਂ ਹੀ ਤੁਹਾਡੇ ਵਾਸਤੇ ਨਹੀਂ ਬਣੇਗੇ। 8-10 ਦਿਨ ਹੋ ਗਏ ਨੇ। 8-10 ਦਿਨਾਂ ਤੋਂ ਬਾਅਦ ਤੁਹਾਡੇ ਲਈ ਵਲੌਗ ਅਸੀਂ ਹੁਣ ਲੈ ਕੇ ਆਉਣ ਲੱਗੇ ਹਾਂ। ਹੁਣ ਆਪਾਂ ਕੰਟੀਨਿਊ ਵਲੌਗਿੰਗ ਕਰਾਂਗੇ, ਠੀਕ ਆ। ਜਦੋਂ ਆਪਦਾ ਕਹਿੰਦੇ ਆ ਨਾ ਕਿ ਬੱਚਾ ਜਦੋਂ ਸਹੀ ਨਾ ਹੋਵੇ ਫਿਰ ਕੁਝ ਵੀ ਚੰਗਾ ਨਹੀਂ ਲੱਗਦਾ ਹੈਗਾ। ਜਿਹੜਾ ਤੁਸੀਂ ਪਹਿਲਾਂ ਵਲੌਗ ਦੇਖਿਆ ਉਹ ਸਿਰਫ ਹਿਸਾਬ ਲਾ ਲਓ ਵੀ 7 ਦਿਨਾਂ 'ਚ ਅਸੀਂ ਇੰਨਾ ਕੁ ਵਲੌਗ ਸਿਰਫ 7 ਮਿੰਟ ਦਾ ਬਣਾ ਸਕੇ ਆ, ਕਿਉਂਕਿ ਇੰਨੀ ਟੈਨਸ਼ਨ ਦੇ ਵਿੱਚ ਸੀ। ਮਨਪ੍ਰੀਤ ਤਾਂ ਬਿਲਕੁਲ ਹੀ ਨਹੀਂ ਨਾ ਸੁੱਤੀ, ਉਹ ਤਾਂ ਬਹੁਤ ਜ਼ਿਆਦਾ ਟੈਨਸ਼ਨ ਸੀਗੀ। ਤੇ ਉਧਰੋਂ ਵਿੱਚੋਂ ਪ੍ਰੋਗਰਾਮ ਸੀਗੇ, ਰਾਤ ਨੂੰ ਪ੍ਰੋਗਰਾਮ ਤੇ ਜਾਣਾ, ਫਿਰ ਹਸਪੀਟਲ ਜਾਣਾ, ਫਿਰ ਪ੍ਰੋਗਰਾਮ ਤੇ ਜਾਣਾ, ਕਿਉਂਕਿ ਇਹ ਚੀਜ਼ ਦਾ ਪਤਾ ਹੀ ਨਹੀਂ ਸੀ ਸਾਨੂੰ ਐਡਮਿਟ ਵੀ ਉੱਥੇ ਕਰਾਉਣਾ ਪੈਣਾ। ਸਾਨੂੰ ਤਾਂ ਸੀਗਾ ਚਲ ਮੈਡੀਸਨ ਲੈਣ ਜਾਵਾਂਗੇ ਉੱਥੇ। ਜਦੋਂ ਰਿਪੋਰਟਾਂ ਡਾਕਟਰ ਨੇ ਕਰਵਾਈਆਂ, ਉਹ ਕਹਿੰਦਾ ਪ੍ਰੋਬਲਮ ਜ਼ਿਆਦੇ ਆ, ਤੁਹਾਡਾ ਨੁਕਸਾਨ ਹੋਊਗਾ ਬਈ, ਤੁਸੀਂ ਆਪਦਾ ਹੁਣੇ ਕਰ ਲਓ। ਫਿਰ ਉਦੋਂ ਫਿਰ ਖੜੇ ਪੈਰ ਅਸੀਂ ਉੱਥੇ ਹਸਪੀਟਲ ਐਡਮਿਟ ਕਰਵਾਇਆ। 2 ਕੁ ਦਿਨ ਦਾ ਕਹਿੰਦੇ ਸੀ, ਕਹਿੰਦੇ ਜੇ ਛਾਤੀ ਦੀ ਆਵਾਜ਼ ਆਉਂਦੀ ਖੜਕਣ ਦੀ ਕਲੀਅਰ ਨਹੀਂ ਹੁੰਦੀ, ਉਨਾ ਚਿਰ ਅਸੀਂ ਛੁੱਟੀ ਨਹੀਂ ਦੇ ਸਕਦੇ। ਸੋ 7-8 ਦਿਨਾਂ ਦੇ ਬਾਅਦ ਸਾਨੂੰ ਐਸ਼ ਨੂੰ ਛੁੱਟੀ ਲੈ ਕੇ ਅਸੀਂ ਆਏ ਹਾਂ ਦੀਪ ਹਸਪੀਟਲ ਲੁਧਿਆਣਾ ਦੇ ਵਿੱਚੋਂ। ਜਦੋਂ ਅਸੀਂ ਘਰੇ ਆਏ ਉਸ ਦਿਨ ਸਾਨੂੰ ਸੋਚਿਆ ਵੀ ਹਾਂ ਠੀਕ ਆ ਯਾਰ, ਐਸ਼ ਠੀਕ ਆ। ਤੇ ਰਾਤ ਨੂੰ ਫੇਰ ਇੱਕਦਮ ਦਰਦ ਹੋਣ ਲੱਗ ਗਿਆ ਐਸ਼ ਦੇ। ਰਾਤ ਨੂੰ 12-1 ਵਜੇ ਐਸ਼ ਨੂੰ ਲੈ ਕੇ ਫੇਰ ਹਸਪੀਟਲ ਅਸੀਂ ਗਏ ਆ, ਠੀਕ ਆ। ਤੇ 1 ਵਜੇ ਉਸ ਤੋਂ ਬਾਅਦ ਫੇਰ ਅਸੀਂ ਅਗਲੇ ਦਿਨ ਘਰੇ ਆਏ ਆ। ਸੋ ਐਸ਼ ਦੇ ਵੈਸੇ ਥੋੜੀ ਗੈਸ ਗੂਸ ਹੋ ਗਈ ਸੀਗੀ ਜਾਂ ਕੁਛ ਕਹਿ ਸਕਦੇ ਖੰਘਣ ਦੇ ਨਾਲ ਮਾੜੇ ਮੋਟੇ ਸੋਜ ਹੋ ਗਈ ਹੋਊਗੀ, ਉਹਦੇ ਕਰਕੇ ਦਰਦ ਹੋਣ ਲੱਗ ਗਿਆ ਹੋਊਗਾ। ਲੈ ਬਾਪੂ, ਜਿਹੜੇ ਤੂੰ ਬੂਟ ਕਹਿੰਦਾ ਸੀਗਾ ਤੇ ਕੱਲ ਬੂਟਾਂ ਨੂੰ ਬਾਪੂ ਲੱਭਦਾ ਫਿਰਦਾ ਸੀ, ਬੂਟ ਤੇਰੇ ਲੱਭ ਗਏ, ਅੱਜ ਬਾਬੇ ਦੇ ਹਿੱਸੇ ਆਏ ਆ।
ਹਾਂ, ਉਹ ਬੂਟ ਬਾਬੇ ਦੇ ਹਿੱਸੇ ਆਏ ਕੱਲ ਗਵਾਚ ਗਿਆ।
ਹਾਂ ਹਾਂ, ਆ ਗਿਆ ਆ ਗਿਆ ਆ ਗਿਆ ਆ ਗਿਆ।
ਦੇ ਦੇ ਬੁਲਾ ਸੁਣ।
ਆ ਗਿਆ ਪੁੱਤ, ਆ ਗਿਆ। ਐਸ਼ ਦੀ ਕੀ ਜਾਂਦੀ ਆ ਫੋਨ। ਵੈਸੇ ਐਸ਼ ਦੇ ਫੋਨ ਕੀਤਾ ਹੋਇਆ ਬੰਦ ਦੇਣਾ, ਐਸ਼ ਨੂੰ ਬਿਲਕੁਲ ਫੋਨ ਨਹੀਂ ਦਿੰਦੇ ਅਸੀਂ। ਪਰ ਹੁਣ ਥੋੜੀ ਜਿਹੀ ਉਹ ਠੀਕ ਨਹੀਂ ਹੈਗੀ ਆ, ਠੰਡ 'ਚ ਜਾਣ ਦੇ ਨਾਲ ਦਿੱਤਾ ਚੰਗਾ। ਸਹੀ ਆ ਨਾ? ਮੋਕੋ ਵਾਲੇ ਲਾਉਣੇ ਆ, ਮੋਕੋ ਵਾਲੇ ਨਾਲ ਬਚ ਗਈ ਆ, ਮੋਕੋ ਵਾਲੇ ਲਾਉਣੇ ਆ। ਤੂੰ ਫੜਕ ਚੱਲੀ ਸੀਗੀ, ਦਾਦੂ ਦਿਲ ਛੱਡ ਗਏ ਤੇਰਾ ਐਸ਼, ਤੈਨੂੰ ਪਤਾ ਹੈ ਬਈ ਐਸ਼, ਦਾਦੂ ਤੇਰਾ ਦਿਲ ਛੱਡ ਗਏ ਤੇਰੇ ਬਿਨਾਂ।
ਆਪਦਾ ਰਿਸ਼ਤੇਦਾਰ ਕੋਈ ਨਹੀਂ ਪੇਕਿਆਂ ਦਾ ਹਨਾ। ਤੇਰੀ ਮੰਮੀ ਨੂੰ ਵੀ ਨਾ।
ਇਹ
ਤੇ ਤੇਰੀ ਭੂਆ ਉਹਨਾਂ ਨੂੰ ਵੀ ਸੱਦਿਆ ਨੇ।
ਮੋਕੋ ਵਾਲੇ ਮੋਕੋ ਕਾਰਟੂਨ ਲਾਉਣੇ ਆ। ਇਹ ਮੋਕੋ MOKO, ਇਹਦਾ ਮੋਜੋ ਬਣ ਗਿਆ। ਓਏ ਹੋਏ ਹੋਏ, ਪੁੱਠੇ ਹੱਥ ਨਾਲ ਟਾਈਪਿੰਗ ਹੁੰਦੀ ਆ।
ਉਹਦਾ ਨਾ ਹੋਣਾ ਕੁੜੀ ਦੇ ਨਾਲ ਵੀ ਜਿਵੇਂ ਮਾਸੀ ਦਾ ਹੁੰਦਾ ਨਾ, ਤੇਰੇ ਮਾਸੀ ਕੀ ਆਉਂਦੀ।
ਮੋਕੋ ਡੌਗ, ਫਿਰ ਮਿੱਠੀ ਕਰ, ਮੇਰਾ ਮਿੱਠੀ ਕਰ ਇੱਕ ਸੋਹਣੀ ਕਰ, ਆਈ ਨਹੀਂ ਚੱਜ ਦੀ ਫਾਹਾ ਨਾ ਵੱਢਿਆ ਕਰ। ਚੱਕ ਲਾ, ਆ ਗਿਆ ਮੋਕੋ ਆ ਵੀ। ਆ ਮੋਕੋ ਹੀ ਆ ਸਾਰੀ, ਮੋਕੋ ਵਾਲੀ ਹੋਣੀ ਸਾਰੀ। ਤੂੰ ਲਾ, ਆਪੇ ਆ ਜਾਣੀ ਮੋਕੋ ਵਾਲੀ, ਆਪੇ ਲਾ ਲਾ ਵੀ ਆ ਗਿਆ।
ਨਾਲੇ ਤਾਂ ਵਿਚਾਰੀ ਦਾ ਉਮਰ ਤੇ ਨਾਲੇ ਆ।
ਠੀਕ ਆ। ਲਓ ਵੀ ਸੈਂਟਾ ਕਲੌਡ ਸਾਡਾ ਅੱਜ ਲੱਗਾ ਵੀ ਲੀੜੇ ਪ੍ਰੈਸ ਕਰਨ।
ਤਿਆਰੀ ਵਿਆਹ ਤੇ ਜਾਣ ਦੀ।
ਵਿਆਹ ਤੇ ਜਾਣ ਦੀ ਤਿਆਰੀ, ਬੀਬੀਆਂ ਨੂੰ ਵਿਆਹ ਤਾਂ ਰੱਬ ਦੇਵੇ। ਲਓ ਜੀ, ਹੈਂਡ ਵਰਕ ਦਾ ਸੂਟ ਕੱਢਿਆ ਹੋਇਆ ਪੂਰਾ।
ਅੱਜ ਮੈਂ ਰੈੱਡ ਰੈੱਡ ਸੂਟ ਪਾ ਕੇ ਜਾਣਾ।
ਅੱਜ ਕਹਿੰਦੀ ਨਵੀਂ ਵਿਆਹੀ ਬਣ ਕੇ ਜਾਣਾ ਮੈਂ। ਆਹ ਤੇਰਾ ਬੋਦਾ ਤੇਰਾ ਤਾਂ ਮੀਂਹ ਮੰਗੀ ਜਾਂਦਾ ਵੀ ਪਾਂ ਪੂੰ ਪਾਂ ਪੂੰ। ਹਾਂ।
ਅੱਛਾ।
ਹਾਂ।
ਪਲੀਜ਼ ਪਲੀਜ਼, ਨਾ ਨਾ ਨਾ।
ਪ੍ਰੈਸ ਨਾਲ ਲੀੜੇ ਨਾ ਮਚਾ ਦੀ। 20-25 ਹਜ਼ਾਰ ਦਾ ਸੂਟ ਆ ਤੇ ਮਿੰਟ 'ਚ ਧੂੰਆਂ ਨਾ ਕੱਢਦੀ ਇਹਦਾ। ਹੈਂ?
25-25 ਹਜ਼ਾਰ ਦਾ ਕੋਈ ਵੀ ਨਹੀਂ, ਵਾਧੂ ਦਾ ਵਾਧੂ।
ਵੱਧਦਾ।
ਚੁੰਨੀ ਬਹੁਤ ਜ਼ਿਆਦਾ ਹੈਗੀ ਆ।
ਅੱਛਾ, ਤੇਰੀ ਚੁੰਨੀ ਮੱਚ ਜੇ ਕਿਤੇ, ਨਜ਼ਾਰੇ ਹੀ ਆ ਜੇ ਅੱਜ।
ਮੈਂ ਪ੍ਰੈਸ ਹੀ ਨਹੀਂ ਕਰਨੀ।
ਕਰਨੀ ਨਹੀਂ?
ਨਾ।
ਹੂੰ ਬਸ ਹੁਣ ਸਿਆਲੋ ਸਿਆਲ ਇਹਨੂੰ ਕੈਂਬਰੀ ਪਈ ਜਾਣਾ, ਦੇਖੀ ਹੁਣ ਇਹਨੇ ਐਂ ਰਿਹਾ ਕਰਨਾ ਲਵੇਟ ਕੇ, ਕੰਨਾਂ ਤੇ ਟੋਪੀਆਂ ਲੈ, ਮੋਟੇ ਲੀੜੇ।
ਪਹਿਲੀ ਪ੍ਰੈਸ ਆ। ਮੈਨੂੰ ਠੰਡ ਬਹੁਤ ਲੱਗਦੀ ਹੈ ਸੋ ਮੈਂ ਤਾਂ ਇੱਥੇ ਰਹਿੰਦੀ ਹੁੰਦੀ ਹਾਂ ਠੰਡ 'ਚ।
ਹੂੰ ਗਰਮੀਆਂ 'ਚ ਤਾਂ ਤੂੰ ਲਈ ਦੀ ਨਾ, ਜਦੋਂ ਫੁੜਕੀ ਸਿਆਲਾਂ 'ਚ,
ਗਰਮੀ 'ਚ ਮੈਨੂੰ ਗਰਮੀ ਗਰਮੀ ਲੱਗਦੀ ਨਹੀਂ ਮੈਨੂੰ।
ਸਿਆਲਾਂ 'ਚ ਹੀ ਫੁੜਕੇਂਗੀ, ਜਦੋਂ ਫੁੜਕੀ ਗਰਮੀਆਂ 'ਚ ਨਹੀਂ ਫੁੜਕਦੀ।
ਹੈਲਪ ਕਰਾ ਦਿਓ ਖੜੇ।
ਹੂੰ ਪ੍ਰੈਸ ਨਾ ਮਾਰਨ ਲੱਗ ਜਾਂ ਫੜ ਕੇ ਕਿਤੇ ਤੇਰੀ। ਹੈਂ?
ਮਾਰੋ ਮਾਰੋ। ਸੋਨਾ ਇਹ ਲੈ ਕੇ ਨਹੀਂ ਜਾਂਦੇ ਕਿਤੇ ਐ ਨਹੀਂ।
ਸਾਨੂੰ ਸਹੀ ਗੱਲ ਉਹਨਾਂ ਨੇ ਕਹਿਣਾ ਆਪ ਤੁਰੇ ਰਹਿੰਦੇ ਆ ਤੇ ਇਹਨਾਂ ਨੂੰ ਲੈ ਕੇ ਨਹੀਂ ਜਾਂਦੇ।
ਹੈਂ?
ਕਿਹਨਾਂ ਨੂੰ? ਮੈਂ ਦੇ ਦੂੰ ਕੋਈ ਨਹੀਂ ਆਪੇ। ਲੈ ਬੇਬੇ, ਹੁਣ ਸਾਡਾ ਰੌਲਾ ਪੈ ਗਿਆ ਮਨਪ੍ਰੀਤ ਦਾ ਬੇਬੇ ਨਾਲ। ਕਹਿੰਦੀ ਮੰਮੀ ਕਹਿੰਦੀ ਮੈਂ ਜਾਣਾ ਨਹੀਂ ਵਿਆਹ, ਉਹ ਕਹਿੰਦੀ ਮੈਂ ਲੈ ਕੇ ਜਾਣਾ ਨਾਲ
ਮੈਨੂੰ ਤਾਂ ਤੁਸੀਂ ਲੈ ਕੇ ਜਾਂਦੇ ਆ, ਮੈਂ ਆਪਦੀ ਖੇਚਲ ਦੀ ਮਾਰੀ ਨਹੀਂ ਜਾਂਦੀ।
ਬੇਬੇ ਨੂੰ।
ਗੋਡੇ ਦੁਖਦੇ ਆ, ਨਾਲੇ ਫਿਰ ਕੋਈ ਖਾਣਾ ਪੀਣਾ ਨਹੀਂ ਹੁੰਦਾ ਕਰਕੇ।
ਹੂੰ ਹੂੰ
ਹੋਰ ਮੈਂ ਸਮਾਂ ਤੂੰ ਜਾਣ ਕੇ ਬਿਮਾਰ ਜੀ ਹੋ ਜਾਂਦੀ।
ਬੇਬੇ ਗੋਡੇ ਪਵਾ ਦਈਏ ਤੇਰੇ ਤੇ ਫਾਟਕਾਂ ਤੇ ਪਾਉਂਦੇ ਗੋਡੇ ਵੀ ਕਹਿੰਦੇ।
ਫਾਟਕਾਂ ਤੇ ਪਾਉਂਦੇ ਆ, ਠੀਕ। ਇੱਥੇ ਹੀ ਮਿਸਤਰੀ ਨੂੰ ਸੱਦ ਲਈ, ਉਹ ਤਾਂ ਹੀ ਪਵਾ ਦੀ ਹੈ ਨਾ।
ਚਰਨਾ ਮਿਸਤਰੀ ਪਾ ਦਿੰਦਾ ਆਪਣੇ ਉਹ।
ਚਰਨਾ ਮਿਸਤਰੀ ਵੀ ਪਾ ਦੂਗਾ। ਗੱਲ ਠੀਕ ਆ, ਹਨਾ?
ਹੈਂ, ਇਹਦਾ ਹੀ ਗੱਲ ਆ ਹਨਾ।
ਹਾਂ ਹਾਂ।
ਸਹੀ ਗੱਲ ਆ, ਇਹ ਕੰਮ ਥੋੜਾ ਹੀ ਹੁੰਦਾ ਵੈਸੇ, ਐਵੇਂ ਡਾਕਟਰਾਂ ਕੋਲੇ ਬਾਹਲੇ ਪੈਸੇ ਨਾ ਲਾਓ।
ਤੇ ਹੋਰ ਕੀ ਹੈ, ਹੁਣ ਮੰਜੇ ਮੰਜੇ ਦੇ ਪਾਵੇ ਠੋਕਦੇ ਹੀ ਆ, ਤੇ ਹੁਣ ਗੋਡੇ ਪਾਉਣ ਨੂੰ ਕਿਹੜਾ ਵੱਡੀ ਗੱਲ ਆ, ਹਨਾ? ਪਾ ਹੀ ਸਕਦੇ ਆ, ਐਵੇਂ ਡਾਕਟਰਾਂ ਕੋਲੇ ਜਾਈ ਜਾਣਾ।
ਸਹੀ ਗੱਲ।
ਹਾਂ, ਐਵੇਂ ਕਰਾਂਗੇ, ਆ ਵਿਆਹ ਲੰਘਾ ਲਓ ਤੇ ਆਪਾਂ ਇਹ ਚਰਨੇ ਤੋਂ ਪਵਾ ਲਾਂਗੇ, ਹਨਾ?
ਹੂੰ ਗੋਡੇ ਹਾਂ, ਮੈਂ ਕਿਹਾ ਪਾਈ ਕਰਾਂ ਬਾਈ ਖਰਾ ਤੇ ਰਗੜ ਰੁਗੜ ਕੇ ਸੈੱਟ ਕਰਕੇ, ਇਹੀ ਸੈੱਟ ਕਰਕੇ ਪਾ ਦੇਣੇ ਨਾਲੇ ਉਹਨੇ, ਹਨਾ।
ਹਾਂ ਹਾਂ, ਹੋਰ ਹਾਂ ਹਾਂ, ਇਹ ਹੀ ਘੜ ਘੁੜ ਕੇ ਪਾ ਦੂੰਗਾ।
ਹੋਰ ਹੱਡੀਆਂ ਹੀ ਆ ਆਸ ਵਿੱਚ ਘਸੜਦੀਆਂ ਰਹਿੰਦੀਆਂ, ਉਨੀ ਕੁ ਹੱਡੀ ਮਾੜੀ ਜੀ ਰੰਦੇ ਦੇ ਨਾਲ ਉਹ ਕਰ ਹਾਂ ਹਾਂ ਪਾ ਦੂਗਾ, ਬੂਰਾ ਬਾਰਾ ਬਥੇਰਾ ਹੁੰਦਾ ਵਿੱਚ ਪਾ ਦਿੰਦੇ ਹੁੰਦੇ।
ਸੈੱਟ ਕਰ ਦੂਗਾ ਨਾ, ਮਾੜਾ ਜਿਹਾ ਮਸਾਲਾ ਭਰਿਆ ਜਾਊ ਉੱਥੇ, ਬਾਅਦ ਚ ਗ੍ਰਾਈਂਡਰ ਮਾਰ ਦਾਂਗੇ।
ਹਾਂ,
ਕਿਵੇਂ ਬਾਸੀ ਰੋਟੀ ਖਾਣੀ ਆ?
ਬਾਸੀ ਰੋਟੀ, ਬਾਸੀ ਰੋਟੀ ਖਾਣ ਲੱਗੀ ਆ ਰਾਤ ਨੂੰ ਵੱਧ ਮੈਂ ਪਕਾਉਣੀ
ਬੇਬੇ ਸਾਰੇ ਜਣੇ ਤਰਸ ਗਏ ਸੀ, ਕਹਿੰਦੇ ਬਾਈ ਹੁਣ ਦੇ ਵਲੌਗ ਬੰਦ ਹੋ ਗਏ ਆਉਣੇ, ਸਾਰੇ ਮੈਸੇਜ ਕਾਲਾਂ ਮੈਨੂੰ ਆਈ ਜਾਂਦੀਆਂ ਇੰਨੀਆਂ ਜ਼ਿਆਦੇ ਕਿ ਥੋੜਾ ਮੁਸੀਬਤ ਸੀ ਥੋੜਾ ਜਿਹਾ ਸਾਡੇ ਤੇ।
ਨਹੀਂ ਵੀ ਅਸੀਂ ਆਪਣੀ ਆਪਣੀ ਫੈਮਿਲੀ ਹੈ ਫੈਮਿਲੀ ਨੂੰ ਅਸੀਂ ਆਪਦੀ ਨੂੰ ਇਹੀ ਕਹਿੰਦੇ ਆ ਵੀ ਆਪ ਨੇ ਵੇਖਿਆ ਹੀ ਹੋਣਾਗਾ ਵੀ ਐਸ਼ ਦੀ ਫੋਟੋ ਵੇਖੀ ਹੋਣੀ ਆ, ਲਾਇਆ ਸੀ ਸਟੇਟਸ, ਵਿਚਾਰੀ ਢਿੱਲੀ ਸੀ ਤਾਂ ਕਰਕੇ ਨਾ
ਹੂੰ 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 ਹੂੰ
ਆ ਕੀ ਤੁਸੀਂ ਗਰਮ।
ਸਾਡਾ ਦਿਲ ਜਿਹਾ ਵੀ ਨਹੀਂ ਮੰਨਿਆਗਾ ਬੱਚੀ ਨੂੰ ਦੇਖ ਕੇ
ਮਨ ਜੋ ਮਨ ਨਾ ਖੁਸ਼ ਹੋ ਫਿਰ ਸੋਹਣਾ ਨੀ ਲੱਗਦਾ ਨਾ।
ਨਾ।
ਆਵੇ ਸਾਡੀ ਪ੍ਰੀਤੋ।
ਹੁਣ ਮੈਂ ਇੱਕ ਤਾਂ ਥੋੜੇ ਟਾਈਮ ਬਾਅਦ ਦੇਖਿਓ ਆਪਾਂ ਕੋਟੀ ਕੁੱਟੀ ਪਾਉਣੀ ਹੈ।
ਤੇ ਪ੍ਰੀਤਾ ਤਾਂ ਜਦੋਂ ਹਸਪਤਾਲ ਫੇਰ ਦੁਬਾਰਾ ਜਾਣਾ ਪਿਆ ਤੇ ਇਹਨੂੰ ਨਾ ਕੋਈ ਝੱਗਾ ਲੱਭੇ, ਨਾ ਕੋਈ ਚੁੰਨੀ ਲੱਭੇ, ਨਾ ਕੋਈ ਐਸ਼ ਦਾ ਝੱਗਾ।
ਅਸੀਂ ਨਾ ਕੱਲ ਰਾਤ ਫੇਰ ਐਸ਼ ਦੇ ਦਰਦ ਕਦੇ ਨਹੀਂ ਹੋਇਆ, ਉਹ ਕਦੇ ਦਵਾਈਆਂ ਨਾਲ ਜਾਂ ਤਾਂ ਗੈਸ ਗੂਸ ਬਣ ਗਈ ਜਾਂ ਥੋੜੇ ਖੰਘਣ ਦੇ ਨਾਲ ਅੰਦਰ ਸੋਜ ਹੋ ਗਈ ਹੋਊਗੀ, ਵੀ ਦਰਦ ਉਹਦੀ ਕਦੇ ਵੀ ਨਹੀਂ ਹੋਇਆ, ਹਸਪੀਟਲ ਐਡਮਿਟ ਸੀ ਉਦੋਂ ਵੀ ਨਹੀਂ ਹੋਇਆ।
ਹਾਂ
ਤੇ ਰਾਤ ਨੂੰ ਐਸਾ ਦਰਦ ਉੱਠਿਆ 11 ਵਜੇ ਤੇ ਸਾਨੂੰ ਪਤਾ ਵੀ ਮੈਂ ਕਿਵੇਂ ਉਵੇਂ ਭੱਜ ਗਏ, ਕੋਈ ਚੱਕਿਆ ਵੀ ਨਹੀਂ ਤਾਂ ਸਾਨੂੰ ਇਹ ਸੀਗਾ ਵੀ
ਨਹੀਂ, ਚਿੱਤ ਤਾਂ ਆਪਦਾ ਵੀ ਹੁੰਦਾ ਹੀ ਸੀਗਾ ਵੀ ਉਹ ਚੱਲ ਫੇਰ ਵੀ ਜਵਾਕਾਂ ਦੇ ਮੂਹਰੇ ਫਿਰ ਕਰਨਾ ਹੀ ਪੈਂਦਾ ਆਪ ਨੂੰ ਵੀ।
ਬੇਬੇ ਦਲੇਰੀ ਦਿਖਾਵੇ ਅੰਦਰੋਂ, ਬੇਬੇ ਦੇਵੇ ਡਰੀ ਆ, ਸਾਨੂੰ ਹੌਸਲਾ ਦੇਵੇ।
ਹਾਂ, ਵੀ ਉਹ ਉੱਤੋਂ ਅੰਦਰੋਂ ਨਹੀਂ ਸੀ ਦਲੇਰੀ, ਐਵੇਂ ਉੱਤੋਂ ਉੱਤੋਂ ਬੇਬੇ ਦਲੇਰੀ ਦਿਖਾਈ ਜਾਂਦੀ ਸੀ। ਡਰ ਤਾਂ ਬੱਚੇ ਤੋਂ ਲੱਗਦਾ, ਬੱਚੇ ਦਾ ਪਤਾ ਨਹੀਂ ਨਾ ਲੱਗਦਾ ਗਾ ਕੀ ਪਤਾ।
ਹਾਂ ਘੁੱਟਾਂ ਗੱਲ
ਨਹੀਂ ਨਹੀਂ,
ਹਾਂ
ਕਰਦਾ ਘਰ ਚ ਪੂਰੇ, ਬੇਬੇ ਨੱਪਦੀ ਗੱਲ ਇਹਦਾ
ਫਿਰ ਨਾ ਕਾਹ ਲੱਪ।
ਹੈਂ।
ਹਾਂ ਇਹ
1 ਵਜੇ ਅਸੀਂ ਹਸਪਤਾਲ ਪਹੁੰਚੇ ਆ ਰਾਤ ਨੂੰ, ਠੀਕ ਆ, ਕੁਛ ਵੀ ਚੱਕਿਆ ਨਹੀਂਗਾ ਤੇ 1 ਘੰਟੇ 'ਚ ਗੱਡੀ ਲੁਧਿਆਣੇ ਲਾਈ ਆ ਰਾਤ, ਕੱਲ ਰਾਤ। ਪਰ ਉੱਥੇ ਦਰਦ ਐਸ ਤੇ ਜਾ ਕੇ ਹੋਇਆ ਵੀ ਡਾਕਟਰ ਨੇ ਦਵਾਈ ਵੀ ਨਹੀਂ ਦਿੱਤੀ, ਕਹਿੰਦੇ ਠੀਕ ਆ, is okay, ਕਹਿੰਦੇ ਕੋਈ ਚੱਕਰ ਨਹੀਂ, ਤੁਸੀਂ ਲਿਜਾ ਸਕਦੇ ਹੋ ਘਰੇ। ਪਰ ਫਿਰ ਵੀ ਅਸੀਂ ਸਕੈਨਾਂ ਟੈਸਟ ਸਾਰੇ ਕਰਵਾ ਲਏ ਸੀ। ਸਾਨੂੰ ਇਹ ਲੱਗਾ ਕਿ ਸ਼ਾਇਦ ਐਸ਼ ਦੇ 7-8 ਦਿਨ ਐਡਮਿਟ ਰਹੀ ਆ ਤੇ ਉਹਦੇ ਦਵਾਈਆਂ ਦੁਈਆਂ ਲੱਗੀਆਂ ਹੋਣ, ਸ਼ਾਇਦ ਲੀਵਰ ਜਾਂ ਗੁਰਦਿਆਂ 'ਚ ਕੋਈ ਨੁਕਸ ਦਵਾ ਨੇ ਨਾ ਪਾਤਾ ਹੋਵੇ, ਤਾਂ ਕਰਕੇ ਡਰ ਗਏ ਸੀਗੇ, ਅਸੀਂ ਰਿਸਕ ਨਹੀਂ ਕੋਈ ਲੈਣਾ। ਲਓ ਬਾਪੂ ਦੀ ਜਾ ਰਹੀ ਹੈ ਰੋਟੀ, ਆਜੋ ਸਾਡੀ ਫੈਮਿਲੀ
ਅੱਜ ਰੋਟੀ ਖਾਈਏ ਸਾਰੇ ਜਣੇ।
ਹਾਂ
ਰੋਟੀ ਖਾਈਏ। ਬਾਪੂ ਦੀ ਬੇਬੇ ਨੇ ਮੱਖਣੀ ਮੁਖਣੀ ਪਾ ਕੇ ਦਿੱਤੀ, ਐਂ ਦਾ ਫਿਕਰ ਬਾਪੂ ਦਾ ਪੂਰਾ।
ਨਾ ਵੇ ਮੇਰੇ ਘਰਾਂ ਵਾਲਾ, ਮੈਂ ਮੱਖਣੀ ਨਹੀਂ ਪਾ ਕੇ ਦੇਣੀ ਤਾਂ ਦੱਸ ਪਹਿਲਾਂ ਆਇਆ ਕਿ ਨਹੀਂ। ਮੇਰਾ ਜੀਵਨ ਸਾਥੀ ਆ, ਮੈਨੂੰ 70-80 ਬੰਦੇ ਲੈ ਕੇ ਗਿਆ, ਮੈਨੂੰ ਲੈ ਕੇ ਆਇਆ ਇੰਨੇ ਬੰਦਿਆਂ ਦੇ ਨਾਲ।
ਹਾਂ ਸਹੀ ਗੱਲ ਆ, ਐਡਾ ਬੇਬੇ ਖਤਰਾ ਮੁੱਲ ਕੱਲਾ ਬੰਦਾ ਨਹੀਂ ਲਿਆ ਸਕਦਾ, 70-70 80 ਬੰਦੇ ਚਾਹੀਦੇ ਆ।
ਹਾਂ ਦੇ ਹੁਣ 70-80 ਬੰਦੇ ਲੈ ਕੇ ਆਏ। ਹੁਣ ਤਾਂ ਕਈ ਕੱਲੀਆਂ ਵੀ ਆ ਜਾਂਦੀਆਂ, ਹੁਣ ਕੱਲੀਆਂ ਵੀ ਆ ਜਾਂਦੀਆਂ। ਹੁਣ ਅੱਗੇ ਸਾਨੂੰ ਤਾਂ 70 ਬੰਦੇ ਲੈ ਕੇ ਆਏ ਸੀ ਭਾਈ।
ਬੇਬੇ ਖਤਰੇ ਜਦ ਵੱਡੀ ਹੁੰਦੀ ਸੀ ਪਹਿਲਾਂ, ਜਦੋਂ ਖਤਰਾ ਬੰਦਾ ਕੱਲਾ ਨਹੀਂ ਲਿਜਾਣ ਜਾਂ ਲੈ ਕੇ ਆ ਸਕਦਾ, 70 ਬੰਦੇ ਜਿੰਨੇ ਜ਼ਿਆਦੇ ਹੋਣ ਉਹ ਚੰਗੇ ਚੰਗੇ ਆ।
ਹਾਂ ਨਹੀਂ, ਹਾਂ ਹਾਂ ਹਾਂ,
ਕਹਿੰਦੇ ਨਾ ਲੜਾਈ ਨੂੰ ਤੇ ਖੇਤੀ ਦੇ ਕੰਮ ਨੂੰ ਬੰਦੇ ਜਿੰਨੇ ਵੱਧ ਹੋਣ ਚੰਗੇ ਹੁੰਦੇ ਆ,
ਉਹਨੇ ਚੰਗੇ ਹੁੰਦੇ ਆ।
ਹਨਾ। ਸੋ ਨਿੱਕੇ ਹੁੰਦੇ ਲੱਗਦੇ ਸੀਗੇ ਬਾਪੂ ਬੇਬੇ ਨਾਲ ਲੜਦਾ ਐਂ ਲੱਗਦਾ ਹੁੰਦਾ ਸੀ, ਪਰ ਹੁਣ ਵੱਡੇ ਹੋ ਗਏ ਜਦੋਂ ਆਪਦਾ ਵਿਆਹ ਹੋਇਆ ਨਾ, ਹੁਣ ਪਤਾ ਲੱਗਾ ਕਿ ਬਾਪੂ ਨਹੀਂ ਬੇਬੇ ਨਾਲ ਲੜਦਾ ਸੀਗਾ, ਬੇਬੇ ਬਾਪੂ ਨਾਲ ਲੜਦੀ।
ਹੁਣ ਪਤਾ ਲੱਗਾ ਵੀ ਲੜਦੇ ਬੜੇ
ਹੁਣ ਤੇ ਵੱਡੇ ਹੋਏ ਨਾ, ਆਪਦਾ ਵਿਆਹ ਹੋਇਆ, ਹੁਣ ਪਤਾ ਲੱਗਿਆ ਬਾਪੂ ਨੀ ਬੇਬੇ ਨਾਲ ਲੜਦਾ ਸੀ, ਬੇਬੇ ਹੀ ਲੜਦੀ ਸੀ ਬਾਪੂ ਨਾਲ।
ਉਹ ਨਹੀਂ, ਰਸੋਈ 'ਚ ਭਾਂਡੇ ਖੜਕਦੇ ਆ ਨਾ, ਮਾੜਾ ਜਿਹਾ ਇੱਕ ਦੂਜੇ ਨਾਲ ਲੱਗ ਜਾਂਦਾ ਤਾਂ ਖੜਕ ਪੈਂਦਾ ਹਨਾ। ਉਵੇਂ ਦੋ ਜੀਆਂ ਦੀ ਲੜਾਈ ਤਾਂ ਹੁੰਦੀ ਰਹਿੰਦੀ ਹੁੰਦੀ ਆ, ਪਰ ਘੰਟੇ ਕੁ ਬਾਅਦ ਉਹੋ ਜਿਹਾ ਬੰਦਾ ਫੇਰ ਹੋ ਜਾਂਦਾ।
ਇੱਕ ਉਹ ਆਪਣਾ ਖੜਾ ਬਾਹਰ ਆਵਾਜ਼ਾਂ ਮਾਰੀ ਜਾਂਦੇ ਆ।
ਕੌਣ ਆ?
ਉਹ ਵੇ ਰੋਟੀ ਮੰਗੀ ਜਾਂਦੀ ਆ। ਹਾਂ ਪੁੱਤ।
ਕੌਣ ਆਈ ਹੈ? ਕੁੱਤੀ ਆਈ ਹੈ। ਲੈ ਉਹਦੀਆਂ ਉਹ ਲਪੇਟ ਕੇ ਰੱਖੀਆਂ ਸੀ ਫੜਾਈਆਂ ਤੇ ਪਈ ਆਰੇ ਕੋਣੇ 'ਚ, ਉਹਦੇ ਕੋਣੇ 'ਚ ਲਪੇਟੀਆਂ ਪਈਆਂ।
ਆਹੋ ਲਓ ਜੀ,
ਇਹ ਵੀ ਠੰਡੀ ਰੋਟੀ ਨਹੀਂ ਖਾਂਦੀ, ਛੱਡ ਕੇ ਉੱਠ ਜਾਂਦੀ ਆ।
ਚੜਾਈ ਆ ਆਪਣੇ ਘਰੇ ਤਾਂ ਨਾ, ਹਰੇਕ ਹੀ ਭਾ ਖਾਣ ਲੱਗ ਜਾਂਦਾ ਆ ਕੇ।
ਹਾਂ, ਆ ਵੇਖੀ ਹੁਣ ਉਹਨੂੰ ਗਰਮ ਕਰਕੇ ਪਾਉਣੀਆਂ ਤੇ ਫਿਰ ਖਾਣੀਆਂ, ਤੇ ਠੰਡੀ ਰੋਟੀ ਛੱਡ ਕੇ ਉੱਠ ਜਾਂਦੀ ਹੈ। ਲੈ ਹਾਂ, ਫਿਰ ਕਹੀਦਾ ਕਿਹੜਾ ਇਹਨਾਂ ਨੇ ਦਰਵੇਸ਼ਾਂ ਨੇ ਬੋਲਣਾ ਹਨਾ, ਛੱਡ ਕੇ ਉੱਠ।
ਉਹ ਖੜੀ ਆ ਬਾਹਰ, ਠੰਡ ਆ ਨਾ ਫਿਰ ਤੱਤੇ।
ਹਾਂ, ਠੰਡ ਹੈ ਨਾ, ਬੱਚੇ ਆ ਨਿੱਕੇ ਨਿੱਕੇ ਇਹਦੇ।
ਬਹੁਤ ਜ਼ਿਆਦਾ ਹੈ।
ਹਾਂ,
ਆ ਇਧਰ ਕੈਂਬਰ ਪਿਆ ਲਿਆ, ਟੋਪਾ ਨਾਲ ਲਿਆ। ਹੈਂ, ਆ ਜਾ, ਤੱਤੀ ਕਰੀ ਜਾਂਦੀ ਆ, ਉੱਠ ਚੱਲੀ ਆ, ਉਰੇ ਆ,
ਕੁਰੀ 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 ਆ ਜਾ।
ਆ ਜਾ ਪੁੱਤ।
ਲੈ ਮੰਮਾ ਕੋਲੀ ਫੜਾਈ ਪਤਾ ਸਾਗ ਮੈਂ।
ਹਾਂ, ਥੋੜਾ ਜਿਹਾ
ਲਓ, ਘਿਓ ਵੀ ਲਾਉਣੇ ਨੀ ਬੇਬੇ, ਚੋਪੜੂ ਦਾ ਕੀ ਆ।
ਆਈ ਪਾਉਂਦੀ ਹੁੰਦੀ ਮੈਂ ਤਾਂ, ਵੇਲਾ ਫਿਰ ਖਾ ਕੇ ਮਿੰਟ ਲਾਉਂਦੀ ਆ, ਉੱਠ ਜਾਂਦੀ ਆ।
ਹੂੰ
ਚਲੋ ਲੈ ਤੂੰ ਹੀ ਪਾਇਆ ਨੇ ਪਾ।
ਮੈਂ ਪਾਇਆ, ਮੈਥੋਂ ਡਰਦੀ ਆ ਵੈਸੇ ਥੋੜਾ ਜਿਹਾ ਉਹ।
ਨਹੀਂ ਪਾ ਲਈ ਫਿਰ ਉਹ ਘੂਰ ਭਰ ਜਾਂਦਾ ਆਪਣਾ।
ਆ ਲੈ ਪੁੱਤ, ਨਹੀਂ ਸੌਰੀ, ਆ ਲੈ। ਉਹ ਭੱਜ ਗਈ ਦੇਖ ਕੇ ਮੈਨੂੰ, ਮੰਮੀ ਨਾਲ ਵਾਲੀ ਲਿਆ ਜਾ ਉਹਦੀ। ਆ ਲੈ, ਆ ਜਾ, ਲੈ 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 ਲੈ, ਆ ਲੈ, ਇੱਥੇ ਰੱਖ ਤੇ ਫਿਰ ਮੈਂ ਛਾ ਲਈ। ਲੈ ਲੈ, ਤੱਤੀਆਂ ਖਾ ਲਾ, ਖਾ ਲਾ, ਆ ਜਾ। ਮੈਥੋਂ ਹੀ ਡਰਦੀ ਆ। ਖਾ ਲਾ, ਖਾ ਲਾ ਪੁੱਤ, ਖਾ ਲਾ, ਖਾ ਲਾ, ਕੁਛ ਨਹੀਂ ਕਹਿੰਦਾ। ਤੱਤੀਆਂ ਠੰਡੀਆਂ ਹੋ ਜਾਣੀਆਂ। ਮੈਥੋਂ ਥੋੜਾ ਜਿਹਾ ਡਰਦੀ ਆ। ਮੈਂ ਘੂਰ ਦੇਣਾ, ਮੇਰੇ ਕਬੂਤਰ ਨੂੰ ਇੱਕ ਵਾਰੀ ਪੈ ਗਈ ਸੀ, ਮੈਂ ਘੂਰਤੀ ਸੀ, ਉਦੋਂ ਦੀ ਮੇਰੇ ਤੋਂ ਡਰਦੀ ਆ। ਚਲੋ ਜੀ, ਖਾ ਰੋਟੀ। ਲਓ ਜੀ, ਤੇ ਦਾਦਾ ਪੋਤੀ ਕੰਬਲ 'ਚ ਬੈਠੇ ਆ। ਓਏ ਐਸ਼, ਰੋਟੀ ਖਾ ਦਾਦੂ ਨਾਲ ਪੁੱਤ, ਤੂੰ ਵੀ। ਮੰਮਾ ਨਾਲ ਖਾਣੀ ਆ? ਠੀਕ ਆ, ਚੱਲ ਠੀਕ ਆ। ਬਸ ਕਰ ਜਾ, ਕਾਰਟੂਨ ਕਿ ਦੇਖਣੇ ਹੋਰ ਦੇਖਣੇ ਆ?
ਹੁਣ ਆਪਾਂ ਐਸ਼ ਕੋਲ ਬੈਠੀ ਕਿਉਂਕਿ ਉਹਨੇ ਉੱਥੇ ਬੈਠ ਕੇ
ਉਹਨੇ ਪਹਿਲੇ ਸੁਨੇਹਾ ਦਿੱਤਾ, ਰੋਟੀ ਨਹੀਂ ਤੁਹਾਡੇ ਨਾਲ ਖਾਣੀ ਆ ਮੈਂ।
ਮੈਨੂੰ ਪਹਿਲਾਂ ਹੀ ਪਤਾ ਸੀ। ਅੱਜ ਕਿੰਨਾ ਖਲਾਰਾ ਪਿਆ ਉਹ ਵੀ ਚੱਕਣਾ।
ਆਹ ਦੇਖੋ ਕਿੰਨਾ ਇਹ ਤੇਰੇ ਪਾਏ ਹੋਇਆ ਖਲਾਰ, ਕੱਲ ਲਿਆਂਦੀ ਗੱਡੀ ਭਰ ਕੇ, ਫਿਰ ਤੇਰਾ ਹੀ ਆ ਸਮਾਨ ਸਾਰਾ, ਲਾਮ ਲਸ਼ਕਰ ਰੱਖਿਆ ਇੰਨਾ ਇਹ।
ਕੱਲ ਮੰਮੀ ਕਹਿੰਦੀ ਸੀ ਕਿ ਲੋਕ ਬਾਹਰੋਂ ਇਹੋ ਜਿਹੇ ਬਣ ਕੇ ਆਉਂਦੇ, ਇੱਧਰੋਂ ਇਹੋ ਜਿਹੇ ਬਣੇ ਹੋਏ।
ਦੋਸਤੋ, ਤੁਹਾਡੀਆਂ ਦੁਆਵਾਂ ਦੇ ਨਾਲ ਹਨਾ ਪਰਮਾਤਮਾ ਨੇ ਕਿਰਪਾ ਕੀਤੀ ਆ, ਐਸ਼ ਬਿਲਕੁਲ ਠੀਕ ਆ,
ਅਸੀਂ ਕੱਲ ਸ਼ਾਮ ਹਨੇਰਾ ਹੀ ਹੋ ਗਿਆ ਸੀ ਸਾਨੂੰ, 6:30 7 ਵੱਜ ਗਏ ਸੀਗੇ ਆਉਂਦਿਆਂ ਨੂੰ। ਤੇ ਹੁਣ ਐਸ਼ ਠੀਕ ਆ, ਸੋ ਆਪਦੇ ਵੀ ਦਿਲ ਨੂੰ ਖੁਸ਼ੀ ਆ ਵੀ ਹੁਣ ਠੀਕ ਹੋ ਗਈ ਆ।
ਐਸ਼ ਨਾਰਮਲ ਹੋ ਗਈ ਬਿਲਕੁਲ।
ਹਾਂ, ਤੇ ਹੁਣ ਇਦਾਂ ਕਿ ਉਹਦੀ ਕੇਅਰ ਕਰਨੀ ਪਊਗੀ ਥੋੜੀ ਜੀ।
ਤੇ
ਤੇ ਪੱਕੀ ਨਾ ਉਹਨੂੰ ਹੈ ਨਹੀਂਗਾ, ਮਤਲਬ ਬਹੁਤ ਧੱਕੇ ਨਾਲ ਉਹਦੇ ਦੇਣੇ ਪੈਂਦੇ ਕੱਪੜੇ, ਪਾ ਕੇ ਵੀ ਨਹੀਂ ਖੁਸ਼ ਜ਼ਿਆਦਾ, ਸਿਰ ਤੇ ਟੋਪੀ ਤਾਂ ਲੈ ਕੇ ਨਹੀਂ ਖੁਸ਼।
ਗਰਮੀ ਬਾਹਲੀ ਮੰਨਦੀ ਇਹਨੂੰ, ਐ ਹੁੰਦਾ ਕਿ ਮੈਂ ਛੇਤੀ ਬਾਹਲੇ ਕੱਪੜੇ ਨਾ ਪਾਵਾਂ। ਸਾਨੂੰ ਹੁੰਦਾ ਕਿ ਯਾਰ ਠੰਡ ਅੱਗੇ ਨਮੂਨੀਆ ਹੋ ਗਿਆ ਸੀਗਾ ਹਨਾ, ਤੇ ਪਰ ਹੁਣ ਹੌਲੀ ਹੌਲੀ ਠੀਕ ਹੋਊਗਾ ਹਨਾ, ਤੇ ਬਚਾਅ ਰੱਖ ਲਈਏ ਜਿੰਨਾ ਕੁ ਹੋ ਸਕਦਾ। ਸੋ ਐਸ਼ ਦੀਆਂ ਮੈਡੀਕਲ ਦਿੱਤਾ ਹੋਇਆ ਬਣ ਕੇ ਸਕੂਲੇ ਵੀ। ਸੋ ਕੱਚੇ ਪੇਪਰ ਸੀਗੇ ਐਸ਼ ਦੇ, ਕੱਚੇ ਪੇਪਰ ਜਿਹੜੇ ਸੀਗੇ ਕੋਈ ਵੀ ਉਹ ਦੇ ਨਹੀਂ ਪਾਈ, ਉਹ ਮਿਸ ਹੋ ਗਏ। ਪ੍ਰਿੰਸੀਪਲ ਨਾਲ ਮੈਂ ਗੱਲ ਕਰਿਆ ਸੀ ਜਾ ਕੇ, ਬਾਕੀ ਮੈਡੀਕਲ ਬਣ ਗਿਆ। 7 ਦਿਨਾਂ ਦਾ ਮੈਡੀਕਲ, 7 ਦਿਨ ਤਾਂ ਭੇਜਣਾ ਨਹੀਂ ਉਹਨੂੰ।
ਸੋ ਆਪਾਂ ਕੱਲ ਹੋ ਸਕਦਾ ਕੱਲ ਨੂੰ ਆਪਾਂ ਜਾਈਏ, ਮੈਡੀਕਲ ਵਗੈਰਾ ਦੇ ਆਈਏ, ਨਾਲੇ ਥੋੜਾ ਜਿਹਾ ਉਹਨਾਂ ਨੂੰ ਵੀ ਹੋ ਜਾਊਗਾ, ਕਿਉਂਕਿ ਇਹਦਾ ਪਹਿਲਾਂ ਜਿਹੜਾ ਮੈਡੀਕਲ ਬਣਿਆ ਸੀ ਉਹ ਸਿਰਫ ਇਦਾਂ ਸੀਗਾ ਕਿ ਉਹ ਐਡਮਿਟ ਹੈ, ਹੁਣ ਉਹਦੇ ਪਿੱਛੇ ਵੀ ਮਿਲ ਗਈ ਸੀ।
ਉਦੋਂ ਬਾਅਦ ਛੁੱਟੀਆਂ ਵੀ ਮਿਲ ਜਾਣਗੀਆਂ ਫਿਰ, ਕੁਛ ਛੁੱਟੀਆਂ ਅਸੀਂ ਲੈ ਲਈਆਂ, ਕੁਛ ਛੁੱਟੀਆਂ ਅੱਗੇ ਗਾਂਹ ਆ ਜਾਣਗੀਆਂ ਠੰਡ ਦੀਆਂ, ਫਿਰ ਮਿਕਸ ਹੋ ਕੇ ਤੇ ਉਹਨੂੰ ਐਸ਼ ਪ੍ਰੋਪਰ ਠੀਕ ਹੋ ਜਾਊਗੀ। ਠੀਕ ਆ, ਇੱਧਰ ਦੇਖੋ ਕੈਂਬਰ
ਮੈਨੂੰ ਤਾਂ ਠੰਡ ਵੈਸੇ ਹੀ ਬਹੁਤ ਲੱਗਦੀ ਹੈ,
ਹੈਨਾ। ਤੇ ਫਿਰ ਅੱਜ ਆ
ਸੋ ਮੈਂ ਸਰਦੀਆਂ ਸਰਦੀਆਂ 'ਚ ਇੱਦਾਂ ਹੀ ਰਹਿੰਦੀ ਹੁੰਦੀ ਆ।
ਆ ਵੇਖ, ਆ ਵੇਖ, ਆ ਮੈਨੂੰ ਵੀ ਲੈ ਕੇ ਦੇ ਦੇ ਭਾਲੂ ਇਹਨੇ ਕੱਲ ਭਾਲੂ ਵਾਲੀਆਂ ਚੱਪਲਾਂ ਸਾਰੀ ਫੈਮਿਲੀ ਨੇ ਲੈ ਕੇ ਆਈ ਮਨਪ੍ਰੀਤ ਭਾਲੂ ਵਾਲੀਆਂ ਚੱਪਲਾਂ। ਆ ਵੇਖ, ਦਿਖਾਈ ਮਨਪ੍ਰੀਤ।
ਇੱਕ ਜਾਣੇ ਦੀ ਰਹਿ ਗਈ, ਡੈਡੀ ਦੀ।
ਡੈਡੀ ਪਾਉਂਦਾ ਨਹੀਂਗਾ, ਉਹ ਵੜ ਜਾਂਦੇ, ਉਹਨਾਂ ਦੀ ਆਦਤ ਉੱਧਰ ਗਾਵਾਂ ਵੱਲ ਜਾਣ ਦੀ, ਉਹ ਉੱਦਾਂ ਹੀ ਵੜ ਜਾਂਦੇ ਉੱਧਰ ਲੈ ਕੇ।
ਤੇ ਫਿਰ ਡੈਡੀ ਤਾਂ ਹੀ ਕਰਕੇ ਉਹ ਪਾਉਂਦੇ ਨਹੀਂ, ਬਸ ਅਸੀਂ ਪਾਉਂਦੇ।
ਉਹ ਨਹੀਂ ਪਾਉਂਦੇ, ਉਹ ਕਹਿੰਦੇ ਲਿਬੜ ਜਾਂਦੇ, ਉਹ ਅੰਦਰ ਅੰਦਰ ਪਾਉਣ ਵਾਲੀਆਂ ਹੁੰਦੀਆਂ ਨੇ। ਐਸ਼ ਦੀਆਂ ਵੀ ਲੈ ਕੇ ਜਾਂਦੀਆਂ ਆਹ ਕਿ ਬਿੱਲੀ ਜਿਹੀ ਲੈ ਜਾਂਦੀ ਪੈਰਾਂ ਤੇ।
ਮੈਨੂੰ ਸੋਹਣੀ ਲੱਗੀ, ਮੈਨੂੰ ਇੱਦਾਂ ਦੀਆਂ ਸੋਹਣੀਆਂ ਲੱਗਦੀਆਂ।
ਹਾਂ, ਮਾਤਾ ਨੂੰ ਰਾਤ ਮਨਪ੍ਰੀਤ ਸੂਟ ਦਿਖਾਈ ਜਾਂਦੀ ਸੀ, ਗਰਮ ਲਿਆ ਲੂ ਕਿਤੇ, ਤੇ ਮਾਤਾ ਪੂਰੀ ਖੁਸ਼ ਸੀ, ਮਾਤਾ ਨੂੰ ਚਾਅ ਚੜਿਆ ਪਿਆ ਸੀ ਹਨਾ। ਮੇਰਾ ਇਰਾਦਾ ਸੀਗਾ ਮੈਂ ਕਿਹਾ ਪਹਿਲਾਂ ਸ਼ਾਟ ਲਾਵਾਂ ਇਹਨਾਂ ਦਾ ਮਾਵਾਂ ਧੀਆਂ ਦਾ ਵੀ ਕੀ ਕਰੀ ਜਾਂਦੀਆਂ, ਫਿਰ ਮੈਂ ਕਿਹਾ ਛੱਡ ਮੇਰੇ ਯਾਰ, ਕਰ ਲੈਂਦੇ ਸ਼ੁਗਲ ਮੇਲਾ। ਦੋਨੇ ਲੱਗੀਆਂ ਪਈਆਂ ਜੋਰਾਂ ਸ਼ੋਰ ਹਨਾ। ਤੇ ਚਲੋ ਕੋਈ ਨਹੀਂ, ਠੰਡ ਆ ਹਨਾ, ਕਿਉਂਕਿ ਮੰਮੀ ਨੇ ਪਹਿਲਾਂ ਹੁਣ ਭੈਣਾਂ ਹੁੰਦੀਆਂ ਸੀਗੀਆਂ ਕਿ ਮੰਮੀ ਜਦੋਂ ਵੀ ਉਹਨਾਂ ਦੀ ਚੁਆਇਸ ਦਾ ਸੂਟ ਪਾਉਂਦੀ ਹੁੰਦੀ ਸੀ, ਕਿਉਂਕਿ ਜਿਹੜਾ ਭੈਣਾਂ ਨੇ ਮੇਰੀਆਂ ਲਿਆ ਤਾਂ ਹੁਣ ਤਾਂ ਵਿਆਹ ਹੋ ਗਿਆ ਉਹਨਾਂ ਦਾ, ਉਹੀ ਪਾਉਣਾ। ਸੋ ਹੁਣ ਮਨਪ੍ਰੀਤ ਦੇ ਹੱਥ ਦਾ ਬੜਾ ਪਸੰਦ ਕਰਦੀ ਮੰਮੀ ਚੀਜ਼ ਲਈ, ਉਹਨੂੰ ਹੁੰਦਾ ਕਿ ਮਨਪ੍ਰੀਤ ਲਿਆ ਕੇ ਦੇਵੇ ਆਪਦੀ ਚੀਜ਼ ਪਸੰਦ ਦੀ, ਕਿ ਮੰਮੀ ਨੂੰ ਉਹੀ ਵਧੀਆ ਲੱਗਦੀ ਹੈ।
ਇੱਕ ਮੰਮੀ ਨੂੰ ਮੈਂ ਸੂਟ ਲੈ ਕੇ ਦਿੱਤਾ ਪ੍ਰੋਪਰ ਸਟਾਲ ਦੇ ਨਾਲ, ਉਹਦੇ ਨਾਲ ਹੈਗਾ ਪਜਾਮਾ।
ਸੂਟ ਇੱਕ ਨਹੀਂ, ਤਿੰਨ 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 ਤਿੰਨ।
ਨਹੀਂ, ਉਹ ਸੂਟ ਪੂਰਾ ਨਾ ਪ੍ਰੋਪਰ ਪਜਾਮੇ ਦੇ ਨਾਲ, ਦੋ ਤਾਂ ਨਾਈਟ ਸੂਟ ਹੀ ਹੋ ਗਏ ਉਹਨਾਂ ਦੇ। ਤੇ ਹੁਣ ਮੈਂ ਮੰਮੀ ਨੂੰ ਕਿਹਾ ਸੀ ਤੁਸੀਂ ਘਰੇ ਪਾ ਲਿਓ ਜਾਂ ਵੀ ਗੁਰਦੁਆਰੇ ਸਾਹਿਬ ਜਾਂਦੇ ਹੋ।
ਹੂੰ
ਮੰਮੀ ਕਹਿੰਦੇ ਨਹੀਂ, ਗੁਰਦੁਆਰਾ ਸਾਹਿਬ ਨਹੀਂ ਮੈਂ ਪਾ ਕੇ ਜਾਣੇ, ਲੋਕ ਕਹਿਣਗੇ ਵੀ ਇਹ ਬਸ ਹੁਣ ਪੈਰ ਛੱਡ ਗਏ।
ਹੂੰ ਠੀਕ ਆ, ਚੱਲ ਫਿਰ ਅੱਜ ਵਾਲੀ ਹਾਜ਼ਰੀ ਫਿਰ ਨਾ।
ਤੇ ਨਾ ਹੀ ਮੰਮੀ ਕਹਿੰਦੀ ਘਰੇ ਪਾਉਣ ਨੂੰ ਦਿਲ ਕਰਦਾ, ਮੈਂ ਤਾਂ ਨਹੀਂ ਪਾਉਣਾ ਘਰੇ ਵੀ, ਫਿਰ ਪਾਉਣਾ ਕਿੱਥੇ ਪਤਾ ਨਹੀਂ ਹੁਣ।
ਨਿੱਘੇ ਆ ਨਾ, ਨਿੱਘੇ ਮਜ਼ਾ ਬਹੁਤ ਆਉਂਦਾ ਵੈਸੇ ਠੰਡ ਦੇ ਵਿੱਚ, ਨਿੱਘੇ ਨਿੱਘੇ ਸੂਟ ਵਧੀਆ ਰਹਿੰਦੇ ਨਾ। ਸੋ ਬਚੋ ਬਾਈ ਜੀ। ਸੋ ਐਂਡ ਵਾਲੇ ਲਫ਼ਜ਼ਾਂ 'ਚ ਇਹੀ ਕਹਿਣਾ ਚਾਹੁੰਦੇ ਆ ਕਿ ਆਪਦੇ ਪਰਿਵਾਰ ਤੋਂ ਉੱਤੇ ਕੁਝ ਨਹੀਂ ਹੁੰਦਾ ਤੇ ਤੁਸੀਂ ਆਪਦੇ ਬੱਚਿਆਂ ਦੀ ਕੇਅਰ ਕਰੋ, ਮੁੜ ਕੇ ਟਾਈਮ ਹੱਥ ਨਹੀਂ ਆਉਂਦਾ। ਸਾਨੂੰ ਪਤਾ ਵੀ ਐਸ਼ ਤੇ ਅਸੀਂ ਕਿੰਨੇ ਪਰੇਸ਼ਾਨ ਹੋ ਗਏ ਸੀਗੇ। ਚਲੋ ਪੈਸੇ ਤੇ ਜਿਹੜੇ ਲੱਗਣੇ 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 ਹੁੰਦੇ ਆ, ਬਾਕੀ ਮੁੜ ਕੇ ਨਾ ਟਾਈਮ ਨਹੀਂ ਹੱਥ ਆਉਂਦਾ ਹੈਗਾ, ਠੀਕ ਆ। ਤੇ ਪਰ ਪਰਮਾਤਮਾ ਨੇ ਕਿਰਪਾ ਕੀਤੀ, ਉੱਥੇ ਪਹੁੰਚ ਗਏ ਆ। ਤੇ ਵਧੀਆ ਡਾਕਟਰ ਨੂੰ ਦਿਖਾਓ ਬੱਚੇ ਨੂੰ ਜਦੋਂ ਤੁਸੀਂ ਦਿਖਾਉਣੇ ਹੋ, ਜਦੋਂ ਲੋਕਲ ਡਾਕਟਰਾਂ ਦੇ ਚੱਕਰ 'ਚ ਪੈ ਜਾਂਦੇ ਆ ਨਾ। ਸੋ ਅਸੀਂ ਪਹਿਲਾਂ ਮੋਗੇ ਦਵਾ ਲਈ ਸੀਗੀ, ਦੋ ਵਾਰੀ ਪਹਿਲਾਂ ਡਾਕਟਰ ਤੋਂ ਲਈ ਸੀ, ਉਹ ਕਹਿੰਦੇ ਵਾਇਰਲ ਫੀਵਰ ਤਾਂ ਹੁੰਦਾ, ਜਿਹੜਾ ਮੇਨ ਪੁਆਇੰਟ ਸੀ ਉਹਨਾਂ ਨੇ ਫੜਿਆ ਨਹੀਂ। ਫਿਰ ਡਾਕਟਰ ਚੇਂਜ ਕਰਤਾ ਸੀ ਕਿ ਆਰਾਮ ਨਹੀਂ ਆਉਂਦਾ। ਦੂਸਰੇ ਡਾਕਟਰ ਨੇ ਫਿਰ ਇਹੀ ਕਿਹਾ ਵੀ ਥੋੜਾ ਵਾਇਰਲ ਫੀਵਰ ਆ, ਥੋੜਾ ਹੋ ਜਾਂਦਾ, ਬੱਚੇ ਖੇਡਦੇ ਆ, ਚੱਪਲਾਂ ਨਹੀਂ ਪਾਉਂਦੇ। ਉਹਨਾਂ ਨੇ ਕੁਝ ਹੋਰ ਰੀਜ਼ਨ ਦੱਸਤਾ ਕਿ ਤਾਂ ਬੁਖਾਰ ਹੁੰਦਾ। ਤੇ ਜਦੋਂ ਅਸੀਂ ਉੱਥੇ ਜਾ ਕੇ ਚੈੱਕ ਕਰਿਆ,
ਮੇਨ ਰੀਜ਼ਨ ਜਿਹੜਾ ਉਹਦਾ ਸੀਗਾ ਉਹ ਕਿਸੇ ਨੂੰ ਨਹੀਂ ਸੀ ਪਤਾ। ਸੋ ਡਾਕਟਰ ਦੇ ਅਕੋਰਡਿੰਗ ਤਾਂ ਵਾਇਰਲ ਫੀਵਰ ਸਿਰਫ ਸਾਲ 'ਚ ਇੱਕ ਵਾਰੀ ਹੁੰਦਾ, ਬਾਰ-ਬਾਰ ਨਹੀਂ ਹੁੰਦਾ, ਕਿਉਂਕਿ ਹੁਣ ਸਾਨੂੰ ਵੀ ਥੋੜਾ ਜਿਹਾ ਪਹਿਲਾਂ ਪਤਾ ਨਹੀਂ ਸੀ ਇਸ ਬਾਰੇ।
ਸੋ ਕਦੇ ਪ੍ਰੋਬਲਮ ਹੁੰਦੀ ਹੈ ਬਾਈ ਜੀ, ਟੈਸਟ ਹੁੰਦਾ ਕਿ ਆਪਾਂ ਟੈਸਟ ਕਰਾਉਂਦੇ ਨਹੀਂ, ਦਵਾਈ ਲੈਣ ਲੱਗ ਜਾਂਦੇ। ਟੈਸਟ ਜ਼ਰੂਰ ਕਰਾਓ, 250, 300, 500 ਦਾ ਚੀਜ਼ ਹੁੰਦੀ ਹੈ ਕਿ ਉਹ ਪਤਾ ਲੱਗ ਜਾਂਦਾ ਜਿਹੜੀ ਚੀਜ਼ ਬਿਮਾਰੀ ਹੈ ਉਹਦਾ ਇਲਾਜ ਹੁੰਦਾ। ਅੰਦਾਜ਼ੇ ਨਾਲ ਦੇਈ ਜਾਂਦੇ, ਇੱਕ ਤਾਂ ਜਿਹੜੀ ਬੇਫਾਲਤੂ ਦਵਾ ਦਿੰਦੇ ਉਹ ਬੱਚੇ ਤੇ ਬਹੁਤ ਗੰਦਾ ਅਸਰ ਪਾਉਂਦੀਆਂ ਨੇ ਹਨਾ, ਕਿਉਂਕਿ ਐਂਟੀਬਾਇਓਟਿਕ ਲੀਵਰ ਇਫੈਕਟ ਕਰਦੀਆਂ ਨੇ ਇਹਨਾਂ ਚੀਜ਼ਾਂ ਤੇ, ਐਂਟੀਬਾਇਓਟਿਕ ਆਪਾਂ ਦਿੰਦੇ ਵਾਲੇ। ਸੋ ਫਿਰ ਜਿਹੜਾ ਪੈਸਾ ਖਰਾਬ ਹੋਣਾ ਹਨਾ, ਤੇ ਫਿਰ ਬੱਚੇ ਦੀ ਸਿਹਤ ਪਤਾ ਨਹੀਂ ਹੁੰਦਾ ਕਿੱਧਰ ਨੂੰ ਜਾਣੇ। ਮਸਾਂ ਮਸਾਂ ਦੇ ਤਾਂ ਬੱਚੇ ਅੱਜ ਕੱਲ੍ਹ ਹਨਾ, ਤੇ ਸਾਨੂੰ ਪਤਾ ਸੀ ਵੀ ਐਸ਼ ਅਸੀਂ ਕਿਵੇਂ ਸਿਰੇ ਲਾਈ ਸੀਗੀ ਹਨਾ, ਤੇ ਡਰ ਗਈ ਸੀ ਅਸੀਂ ਵੀ। ਚਲੋ ਵਾਹਿਗੁਰੂ ਨੇ ਕਿਰਪਾ ਕੀਤੀ ਆ, ਠੀਕ ਆ ਹੁਣ ਸਾਰਾ। ਤੇ ਫਿਰ ਲਵ ਜੀ ਦੋਸਤੋ, ਅੱਜ ਵਾਲੇ ਵਲੌਗ ਦੀ ਹਾਜ਼ਰੀ ਇੰਨੀ ਪ੍ਰਵਾਨ ਕਰੋ। ਪਿੱਛੇ ਰੌਲਾ ਪਈ ਜਾਂਦਾ ਹੁਣ ਸਾਰੇ, ਹੁਣ ਚਾਚੇ ਤਾਏ ਸਾਰੇ ਐਸ਼ ਨੂੰ ਮਿਲਣ ਆਏ ਹੋਏ ਆ, ਰਾਤ ਹੀ ਅਸੀਂ ਘਰੇ ਆਏ ਆ। ਤੇ ਹੁਣ ਸਰ
ਸੋ ਉਧਰ ਸੂਟਾਂ ਦਾ ਵੀ ਢੇਰ ਲੱਗੇ ਪਏ ਆ ਵੀ ਆਹ ਦੇਖ ਲਓ, ਆਹ ਲੈ ਕੇ ਆਂਦਾ, ਉਹ ਲੈ ਕੇ ਆਂਦਾ। ਸੋ ਚਲੋ ਠੀਕ ਆ, ਬਾਏ ਬਾਏ, ਫਿਰ ਆਪਾਂ ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ।
ਜਦੋਂ ਲਵ you ਦੋਸਤੋ, ਜਿਹੜੇ ਫਸਟ ਟਾਈਮ ਦੇਖ ਰਹੇ ਸਬਸਕ੍ਰਾਈਬ ਕਰ ਦਿਓ, ਤੇ ਫਿਰ ਇਦਾਂ ਹੀ ਹੱਸਦੇ ਚਿਹਰੇ ਲੈ ਕੇ ਤੁਹਾਡੇ ਸਾਹਮਣੇ ਰੈਗੂਲਰ ਆਉਂਦੇ ਰਵਾਂਗੇ, ਠੀਕ ਆ। ਦੇਰੀ ਲਈ ਮਾਫੀ ਚਾਹੁੰਦੇ ਆ ਕਿ ਵਲੌਗ ਕਾਫੀ ਟਾਈਮ ਬਾਅਦ ਸਾਡੇ ਆਏ ਆ, ਥੋੜੇ ਤੁਸੀਂ ਸਮਝ ਲਓ ਵੀ ਸਾਡੀ ਪ੍ਰੋਬਲਮ ਜੋ ਚੱਲ ਰਹੀ ਸੀ ਨਾ, ਠੀਕ ਆ। ਫਿਰ ਮਿਲਦੇ ਆ ਫਿਰ ਕੱਲ ਅਗਲੇ ਵਲੌਗ ਦੇ ਵਿੱਚ। ਤੇ ਪ੍ਰੀਤੋ ਨੇ ਜਾਣਾ ਹੁਣ ਵਿਆਹ, ਤੇ ਵਿਆਹ ਵਾਲਾ ਵਲੌਗ ਦਿਖਾਉਣੇ ਆ ਤੁਹਾਨੂੰ, ਤੇ ਠੀਕ ਆ, ਓਕੇ।
ਓਕੇ ਜੀ, ਬਾਏ ਬਾਏ।
ਵਿਆਹ ਘਰ ਦਾ ਹੀ ਹੁਣ ਤੁਸੀਂ ਸੋਚੋਗੇ ਵਿਆਹ ਫਿਰ ਤੁਰੇ ਜਾਂਦੇ ਹੋਰ ਘਰੇ ਤਾਂ ਮੁਸੀਬਤ ਪਈ, ਪਰ ਕੋਈ ਨਹੀਂ, ਜ਼ਰੂਰੀ ਆ ਉਹ ਵਾਲਾ ਵੀ, ਠੀਕ ਆ। ਤੇ ਜੁੜਦੇ ਆ ਫਿਰ ਆਪਾਂ ਜਲਦੀ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ।
ਹਾਂ ਹਾਂ।